ਦੇਖਦੇ ਹਾਂ, ਦੁਨੀਆ ਦੇ ਵਿੱਚ, ਸੰਸਾਰ ਵਿੱਚ ਵਿਚਰਦਿਆਂ ਹੋਇਆਂ ਦੋ ਤਰ੍ਹਾਂ ਦੇ ਲੋਕ ਸਾਨੂੰ ਦੇਖਣ ਨੂੰ ਮਿਲਦੇ ਨੇ। ਇੱਕ ਉਹ ਹਨ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਸ਼ੁਕਰਾਨੇ ਵਿੱਚ, ਉਹਦੀ ਯਾਦ ਵਿੱਚ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਨ, ਤੇ ਇੱਕ ਉਹ ਹਨ ਜਿਹੜੇ ਉਹਦੀ ਚਿੰਤਨ ਨੂੰ, ਉਹਦੀ ਯਾਦ ਨੂੰ ਛੱਡ ਕੇ ਸਾਰਾ ਦਿਨ ਚਿੰਤਾ ਵਿੱਚ ਲੱਗੇ ਰਹਿੰਦੇ ਹਨ। ਚਿੰਤਨ ਤੇ ਚਿੰਤਾ ਦੋ ਵਿਰੋਧੀ ਚੀਜ਼ਾਂ ਹਨ। ਜਿੱਥੇ ਚਿੰਤਨ ਹੈ, ਉੱਥੇ ਚਿੰਤਾ ਨਹੀਂ ਹੈ, ਤੇ ਜਿੱਥੇ ਚਿੰਤਾ ਨਹੀਂ ਹੈ, ਉੱਥੇ ਮਾਨਸਿਕ ਰੋਗ ਵੀ ਨਹੀਂ ਹੈ, ਮਾਨਸਿਕ ਤਣਾਅ ਵੀ ਨਹੀਂ ਹੈ, ਮਾਨਸਿਕ ਪਰੇਸ਼ਾਨੀ ਵੀ ਨਹੀਂ ਹੈ, ਕਿਉਂਕਿ ਚਿੰਤਾ ਹੀ ਮਾਨਸਿਕ ਤਣਾਅ ਨੂੰ ਜਨਮ ਦਿੰਦੀ ਹੈ। ਜੇ ਇਹ ਗੱਲ ਵੱਖਰੀ ਹੈ ਕਿ ਇਹ ਚਿੰਤਾ ਨੇ ਕਿਸੇ ਦਾ ਸਵਾਰਨਾ ਕੁਝ ਨਹੀਂ, ਵਿਗਾੜਨਾ ਹੀ ਹੈ। ਇਹ ਗੱਲ ਬੜੀ ਸਪਸ਼ਟ ਜਿਹੀ ਹੈ ਕਿ ਚਿੰਤਾ ਹਮੇਸ਼ਾ ਬੰਦੇ ਦਾ ਵਿਗਾੜਦੀ ਹੈ, ਸਵਾਰਦੀ ਕੁਝ ਨਹੀਂ। ਤੋ ਚਿੰਤਨ ਜਿਹੜਾ ਹੈ, ਉਹ ਪਰਮੇਸ਼ਰ ਦੇ ਨਾਲ ਜਦੋਂ ਬੰਦਾ ਜੁੜਦਾ ਹੈ, ਰੱਬੀ ਯਾਦ ਵਿੱਚ ਜੁੜਦਾ ਹੈ, ਤੇ ਉਹਨੂੰ ਇੱਕ ਨਿਸ਼ਚਾ ਬਣ ਜਾਂਦਾ ਹੈ ਕਿ ਮੇਰਾ ਪ੍ਰਤਪਾਲਨਾ ਕਰਨ ਵਾਲਾ, ਮੇਰਾ ਪ੍ਰਤਪਾਲਕ, ਉਹ ਮੇਰਾ ਪਰਮਾਤਮਾ ਹੀ ਹੈ। ਇਨਸਾਨ ਨੂੰ ਸਭ ਤੋਂ ਵੱਡੀ ਰੋਜ਼ੀ ਦੀ ਚਿੰਤਾ ਹੁੰਦੀ ਹੈ, ਪਰ ਜਦੋਂ ਉਹ ਚਿੰਤਨ ਵਿੱਚ ਜੁੜ ਜਾਂਦਾ ਹੈ, ਫਿਰ ਉਹਨੂੰ ਇਹ ਸਮਝ ਆ ਜਾਂਦੀ ਹੈ, ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੇ ਜਲ ਥਲ ਜੰਤਾ ਸਭ ਤੇ। ਫਿਰ ਚਿੰਤਾ ਤੋਂ ਉੱਪਰ ਉੱਠ ਕੇ ਉਹ ਮਨੁੱਖ ਚਿੰਤਨ ਵਿੱਚ ਆਪਣੀ ਜ਼ਿੰਦਗੀ ਨੂੰ ਜਿਉ ਲੈਂਦਾ ਹੈ। ਜਿਹੜਾ ਚਿੰਤਾ ਚਿੰਤਾ ਨੂੰ ਛੱਡ ਕੇ ਚਿੰਤਨ ਵਿੱਚ ਜ਼ਿੰਦਗੀ ਜਿਉਂਦਾ ਹੈ, ਉੱਥੇ ਮਾਨਸਿਕ ਤਣਾਅ, ਮਾਨਸਿਕ ਰੋਗ ਹੋ ਨਹੀਂ ਸਕਦੇ। ਇਹ ਗੱਲ ਅੱਜ ਦੀ ਸਾਨੂੰ ਵਿਚਾਰ ਤੋਂ ਸਮਝ ਆਈ ਹੈ।